ਭਾਜਪਾ ਨੂੰ ਪੰਜਾਬ ਪ੍ਰਤੀ ਇੱਕ ਡੈਫੀਨਿਟਲੀ ਮੰਥਨ ਕਰਨਾ ਪਊਗਾ ਕਿ ਕਿਉਂ ਉਹਨਾਂ ਨੂੰ ਜਿਹੋ ਜਿਹੀ ਕਾਮਯਾਬੀ ਦੀ ਉਹ ਆਸ ਕਰ ਰਹੇ ਉਹ ਨਹੀਂ ਮਿਲ ਰਹੀ। ਇਹ ਠੀਕ ਹੈ, ਕੁਝ ਲੋਕਾਂ ਨੂੰ ਲੱਗਦਾ ਵਾ ਕਿ ਉਹ ਹੌਲੀ ਹੌਲੀ ਗਰੋ ਕਰ ਰਹੇ ਆ, ਖਾਸ ਕਰਕੇ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਆਲਮੋਸਟ 18-19% ਉਹਨਾਂ ਨੂੰ ਵੋਟਾਂ ਮਿਲੀਆਂ, ਵੋਟ ਸ਼ੇਅਰ ਉਹਨਾਂ ਦਾ ਵਧਿਆ ਵਾ। ਲੇਕਿਨ ਭਾਜਪਾ ਦੀ ਜਿਹੜੀ ਅਪੀਲ ਸੀ ਹਮੇਸ਼ਾ ਹੀ ਸ਼ਹਿਰਾਂ ਦੇ ਵਿੱਚ ਰਹੀ ਆ, ਹੁਣ ਵੀ ਸਿਰਫ ਸ਼ਹਿਰਾਂ ਤੱਕ ਹੀ ਭਾਜਪਾ ਸੀਮਤ ਆ। ਜਿਸ ਵੇਲੇ ਭਾਜਪਾ ਤੋਂ ਪਹਿਲਾਂ ਜਨਸੰਘ ਸੀ, ਉਹ ਵੀ ਸ਼ਹਿਰਾਂ ਦੇ ਵਿੱਚ ਹੀ ਕੁਝ ਸੀਟਾਂ ਜਿੱਤਦੀ ਸੀ। ਪਰ 2014 ਤੋਂ ਬਾਅਦ ਜਦੋਂ ਤੋਂ ਹਿੰਦੂਤਵਾ ਦਾ ਏਜੰਡਾ ਭਾਜਪਾ ਨੇ ਮੁਲਕ ਭਰ ਦੇ ਵਿੱਚ ਉਭਾਰਿਆ ਵਾ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਵੀਕਾਰਤਾ ਉਹਨਾਂ ਦੀ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਘਟ ਰਹੀ ਆ। ਔਰ ਉਸ ਤੋਂ ਬਾਅਦ ਫਿਰ ਕਿਸਾਨਾਂ ਦੀ ਐਜੀਟੇਸ਼ਨ ਆ ਗਈ 2021 ਦੇ ਵਿੱਚ, ਔਰ ਉਸ ਤੋਂ ਬਾਅਦ ਫਿਰ ਜਿਹੜੀ ਕਿਸਾਨਾਂ ਦੇ ਨਾਲ ਉਹਨਾਂ ਦੀ ਜਿਹੜੀ ਪਾੜ ਪੈ ਗਈ ਆ ਉਹ ਹਾਲੀ ਹੀਲ ਨਹੀਂ ਹੋ ਰਹੀ, ਉਹਦੇ 'ਚ ਉਹ ਦਿਨੋਂ ਦਿਨ ਵੱਧ ਰਹੀ ਲੱਗਦੀ ਆ। ਸੋ ਮੇਰੇ ਖਿਆਲ ਹੈ ਭਾਜਪਾ ਨੂੰ ਇਹ ਫੈਸਲਾ ਲੈਣਾ ਪਊਗਾ ਕਿ ਕੀ ਸਾਡੀ ਪੰਜਾਬ ਜਿਹੜੀ ਹੁਣ ਵਾਲੀ ਨੀਤੀ ਹੈ ਇਹਨੂੰ ਅਸੀਂ ਬਦਲਣਾ ਚਾਹੁੰਦੇ ਹਾਂ। ਮੈਂ ਅੱਜ ਅਰੁਣ ਨਾਰੰਗ ਨਾਲ ਗੱਲ ਕਰ ਰਿਹਾ ਸੀ, ਜਿਹੜੇ ਭਾਜਪਾ ਦੇ ਪਹਿਲੋਂ MLA ਰਹੇ ਨੇ ਪੰਜਾਬ ਦੇ ਵਿੱਚ, ਔਰ ਸਾਲ ਕੁ ਪਹਿਲਾਂ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਨੂੰ ਕੀ ਲੱਗਦਾ ਵਾ, ਤੁਸੀਂ ਭਾਜਪਾ 'ਚ ਰਹੇ ਜੇ, ਭਾਜਪਾ ਨੂੰ ਕਾਮਯਾਬੀ ਜਿਹੋ ਜਿਹੀ ਮਿਲਣੀ ਚਾਹੀਦੀ ਕਿਉਂ ਨਹੀਂ ਮਿਲ ਰਹੀ? ਉਹ ਆਂਹਦੇ ਜੀ ਭਾਜਪਾ ਜਿਹੜੀ ਆ ਪੰਜਾਬ ਨੂੰ ਸਮਝ ਹੀ ਨਹੀਂ ਸਕੀ ਔਰ ਸਮਝਣ ਦੀ ਉਹਨਾਂ ਨੇ ਕੋਸ਼ਿਸ਼ ਵੀ ਨਹੀਂ ਕੀਤੀ। ਔਰ ਜਿਹੜਾ ਕਿਸਾਨਾਂ ਦੇ ਨਾਲ ਜਿਹੜਾ ਉਹਨਾਂ ਦਾ ਪਾੜਾ ਪੈ ਗਿਆ ਵਾ, ਜਿੰਨਾ ਚਿਰ ਤੱਕ ਇਹ ਹੱਲ ਨਹੀਂ ਕਰਦੇ ਓਨਾ ਚਿਰ ਤੱਕ ਪੰਜਾਬ ਦੇ ਵਿੱਚ ਉਹਨਾਂ ਨੂੰ ਜਿਹੋ ਜਿਹੀ ਕਾਮਯਾਬੀ ਉਹ ਐਕਸਪੈਕਟ ਕਰ ਰਹੇ ਆ ਉਹ ਨਹੀਂ ਮਿਲ ਸਕਦੀ। ਜਿਹੜਾ ਕਿਸਾਨਾਂ ਦੇ ਨਾਲ ਜਿਹੜਾ ਮਸਲਾ ਵਾ ਉਹਨਾਂ ਦਾ, ਉਹਨੂੰ ਜ਼ਰੂਰ ਹੱਲ ਕਰਨਾ ਪਊਗਾ। ਔਰ ਮੇਰਾ ਆਪਣਾ ਮੰਨਣਾ ਵਾ ਕਿ ਜਿਹੜੀ ਪਿੱਛੇ ਜਿਹੇ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਸੀ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ, ਉਹਨਾਂ ਨੇ 10 ਜਾਂ 11 ਸੁਝਾਅ ਦਿੱਤੇ ਆ, ਜਿਹਦੇ 'ਚ ਉਹਨਾਂ ਨੇ ਬਿਲਕੁਲ ਕਿਹਾ ਵਾ ਕਿ ਲੀਗਲ ਗਰੰਟੀ ਜਿਹੜੀ MSP ਦੀ ਮੰਗਦੇ ਆ ਇਹਦੇ ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਵਾ, ਕਰਜ਼ਾ ਜਿਹੜਾ ਵਾ ਉਹਦੇ ਤੇ ਵਿਚਾਰ ਕਰਨਾ ਚਾਹੀਦਾ, ਜਿਹੜਾ ਕਿਸਾਨਾਂ ਤੇ ਕਰਜ਼ਾ ਵਧ ਰਿਹਾ ਵਾ, ਉਹਨਾਂ ਦੀ ਆਮਦਨ ਵੱਧ ਕਿਉਂ ਨਹੀਂ ਰਹੀ। ਸੋ ਜਿਹੜੇ ਉਹਨਾਂ ਨੇ ਇਸ ਕਮੇਟੀ ਨੇ ਜਿਹੜੇ ਸੁਝਾਅ ਦਿੱਤੇ ਆ, ਮੇਰੇ ਖਿਆਲ ਉਹਨਾਂ ਨੂੰ ਸੀਰੀਅਸਲੀ ਭਾਜਪਾ ਨੂੰ ਜ਼ਰੂਰ ਲੈਣਾ ਪਊਗਾ। ਔਰ ਇਹਦੇ ਨਾਲ ਨਾਲ ਭਾਜਪਾ ਨੂੰ ਮੇਰੇ ਖਿਆਲ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਉਹਦੀ ਆਪਣੀ ਲੀਡਰਸ਼ਿਪ ਹੈ, ਜਿਵੇਂ ਸੁਨੀਲ ਜਾਖੜ ਨੂੰ ਉਹਨਾਂ ਨੇ ਪ੍ਰਧਾਨ ਬਣਾਇਆ ਸੀ, ਉਹਨਾਂ ਨੂੰ ਵੀ ਸੁਣਨਾ ਪਊਗਾ, ਉਹਨਾਂ ਨੂੰ ਕੁਝ ਹੱਦ ਤੱਕ ਖੁਦ ਮੁਖਤਿਆਰੀ ਦੇਣੀ ਪਊਗੀ। ਜਿਵੇਂ ਸੁਨੀਲ ਜਾਖੜ ਨੇ ਕਿਹਾ ਕਿ ਤੁਸੀਂ ਇੱਕ ਪਾਸੇ ਪੰਜਾਬ ਤੇ ਹਰਿਆਣਾ ਨੂੰ ਬੈਲੈਂਸ ਕਰਦੇ ਜੇ ਚੰਡੀਗੜ੍ਹ ਦੇ ਪ੍ਰਤੀ ਜਾਂ ਹੋਰ ਮਸਲਿਆਂ ਤੇ, ਇਹ ਨਹੀਂ ਚੱਲਣਾ। ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਦਿਲ ਆ। ਸੋ ਜੇ ਤੁਸੀਂ ਭਾਵੇਂ ਹਾਲੇ ਤੱਕ ਪੰਜਾਬ ਨੂੰ ਤੁਸੀਂ ਚੰਡੀਗੜ੍ਹ ਨਹੀਂ ਦਿੱਤਾ, ਲੇਕਿਨ ਜਦੋਂ ਚੰਡੀਗੜ੍ਹ ਦਾ ਕੇਸ ਪੰਜਾਬ ਦਾ ਕੇਸ ਚੰਡੀਗੜ੍ਹ ਜਦੋਂ ਪੰਜਾਬ ਦਾ ਚੰਡੀਗੜ੍ਹ ਦਾ ਕੇਸ ਕਮਜ਼ੋਰ ਕਰਦੇ ਜੇ ਤੇ ਪੰਜਾਬ ਦੇ ਲੋਕ ਟੁੱਟਦੇ ਆ। ਸੋ ਕੁਝ ਹੱਦ ਤੱਕ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਭਾਜਪਾ ਦੀ, ਉਹਦੀ ਗੱਲ ਸੁਣਨੀ ਪਵੇਗੀ। ਜੇ ਨਹੀਂ ਸੁਣਨੀ ਤੇ ਫਿਰ ਤੁਹਾਨੂੰ ਸ਼ਹਿਰਾਂ ਤੱਕ ਹੀ ਸੀਮਤ ਰਹਿਣਾ ਪਊਗਾ ਜਿਵੇਂ ਅੱਗੇ ਆ।
ਔਰ ਉਹਦੇ ਨਾਲ ਤੁਸੀਂ ਕਿੰਗ ਮੇਕਰ ਤੇ ਬਣ ਸਕਦੇ ਜੇ, ਲੇਕਿਨ ਤੁਸੀਂ ਸੱਤਾ 'ਚ ਨਹੀਂ ਆ ਸਕਦੇ, ਜਿਵੇਂ ਮਨਪ੍ਰੀਤ ਬਾਦਲ ਕਹਿ ਰਹੇ ਸਨ ਕਿ 2027 'ਚ ਅਸੀਂ ਸੱਤਾ 'ਚ ਆਵਾਂਗੇ। ਸੋ ਇੱਕ ਤਰੀਕੇ ਨਾਲ ਭਾਜਪਾ ਨੂੰ ਇੱਕ ਚਿੰਤਨ ਮੰਥਨ ਕਰਨਾ ਪਊਗਾ ਕਿ ਅਸੀਂ ਪੰਜਾਬ ਦੇ ਵਿੱਚ ਕਿਵੇਂ ਸਿਆਸਤ ਕਰਨੀ ਹੈ। ਇਹ ਮੇਰਾ ਵਿਚਾਰ ਹੈ।